NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr. ਕਾਲ 7837000066।
ਐਡਵੋਕੇਟ ਰਾਜਵਿੰਦਰ ਸਿੰਘ ਲੱਕੀ ਦੂਸਰੀ ਵਾਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਚੁਣੇ ਗਏ। ਪੱਤਰਕਾਰ ਪਰਦੇਸੀ ਦੀ ਰਿਪੋਰਟ, Nawanshahar Sargarmiyan।
ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ
ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਭਾਰਤ ਮਾਤਾ ਕੀ
ਜਿੰਦਾਬਾਦ, ਜੈ।
ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਮੋਹਾਲੀ ਦੇ ਸੰਗਠਨ ਪੁਰਬ ਦੇ ਉੱਤੇ ਇਸ ਜ਼ਿਲ੍ਹੇ ਦੇ ਅਬਜ਼ਰਵਰ ਲਾਏ ਮੇਰੇ ਵੱਡੇ ਵੀਰ ਰਵੀਕਰਨ ਸਿੰਘ ਕਾਲੂ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ, ਹੁਣੇ ਸਟੇਜ ਤੋਂ ਕਹਿ ਰਹੇ ਸੀ ਕਿ ਨਵਾਂ ਸ਼ਹਿਰ ਦੇ ਸਰਪ੍ਰਸਤ, ਮੈਂ ਕਹਿੰਦਾ ਪੂਰੇ ਪੰਜਾਬ ਦੇ ਸਰਪ੍ਰਸਤ ਹੈ ਵੱਡੇ ਭੈਣ ਰਵਿੰਦਰ ਕੌਰ ਖਾਲੀ ਜੀ, ਇਸ ਜ਼ਿਲ੍ਹੇ ਦੇ ਪੁਰਾਣੇ ਪ੍ਰਧਾਨ, ਭੂਤਪੂਰਵ ਪ੍ਰਧਾਨ ਸੰਜੀਵ ਜੀ, ਪੰਜਾਬ ਦੇ ਐਸਸੀ ਮੋਰਚੇ ਦੇ ਪ੍ਰਧਾਨ ਰਹਿ ਚੁੱਕੇ ਅਟਵਾਲ ਜੀ ਤੇ ਸਾਰੇ ਸਤਿਕਾਰਯੋਗ ਭੈਣੋ ਭਰਾਵੋ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਖੂਬਸੂਰਤੀ ਹੈ ਕਿ ਲੋਕਤੰਤਰ ਦੇ ਵਿੱਚ ਵਿਸ਼ਵਾਸ ਰੱਖਣ ਵਾਲੀ, ਸੰਵਿਧਾਨ ਦੇ ਹਿਸਾਬ ਨਾਲ ਚੱਲਣ ਵਾਲੀ ਪਾਰਟੀ, ਪੂਰੇ ਸੰਸਾਰ ਦੀ ਇੱਕੋ ਇੱਕ ਪਾਰਟੀ ਹੈ ਭਾਰਤੀ ਜਨਤਾ ਪਾਰਟੀ। ਵਰਲਡ ਦੀ ਵੀ ਸਭ ਤੋਂ ਵੱਡੀ ਪਾਰਟੀ ਹੈ, ਆਪਾਂ ਸਾਰੇ ਉਸ ਪਾਰਟੀ ਦੇ ਮੈਂਬਰ ਹੈ। ਤੇ ਪਾਰਟੀ ਹਰੇਕ 3 ਸਾਲ ਬਾਅਦ ਆਪਣੇ ਸੰਗਠਨ ਦਾ ਚੁਣਾਵ ਵੀ ਪੂਰੀ ਪ੍ਰਕਿਰਿਆ ਦੇ ਨਾਲ ਚੁਣ ਕੇ ਸਾਰੇ ਕਾਰਜਕਰਤਾ ਦੀ ਸਲਾਹ ਤੇ ਮਸ਼ਵਰੇ ਦੇ ਨਾਲ ਕਰਦੇ ਹੈ। ਜਿਸ ਤਰ੍ਹਾਂ ਪੂਰੇ ਹਿੰਦੁਸਤਾਨ ਦੇ ਵਿੱਚ ਪੂਰੇ ਜ਼ਿਲ੍ਹਿਆਂ ਦਾ, ਮੰਡਲਾਂ ਦਾ, ਸਟੇਟ ਦਾ ਚੁਣਾਵ ਹੋਇਆ ਹੈ, ਉਸੇ ਤਰ੍ਹਾਂ ਪੰਜਾਬ ਦੀ ਵੀ ਇਲੈਕਸ਼ਨ ਪ੍ਰਕਿਰਿਆ ਚੱਲ ਰਹੀ ਸੀ। ਸਭ ਤੋਂ ਪਹਿਲਾਂ ਅਸੀਂ ਬੂਥ ਦੇ ਪ੍ਰਧਾਨ ਇਲੈਕਟ ਕੀਤੇ ਹੈ, ਬੂਥਾਂ ਦੀਆਂ ਟੀਮਾਂ ਬਣੀਆਂ, ਉਹਨਾਂ ਤੋਂ ਬਾਅਦ ਉਹਨਾਂ ਦੀ ਸਲਾਹ ਮਸ਼ਵਰਾ ਲੈਣ ਤੋਂ ਬਾਅਦ ਅਸੀਂ ਸਾਰਿਆਂ ਨੇ ਮੰਡਲ ਦੇ ਚੁਣਾਵ ਕਰਾਏ। ਆਪਣੇ ਇੱਥੇ ਵੀ 8-10 ਮੰਡਲਾਂ ਦੇ, 14 ਮੰਡਲ ਟੋਟਲ ਹੈ, ਤੇ ਉਹਨਾਂ ਚੋਂ 8-10 ਮੰਡਲਾਂ ਦੇ ਚੁਣਾਵ ਹੋਏ। ਉਸ ਤੋਂ ਬਾਅਦ ਸਾਡੇ ਜ਼ਿਲ੍ਹੇ ਦੀ ਵਾਰੀ ਆਈ ਹੈ, ਜਿਹਦੇ ਵਿੱਚ ਪਿਛਲੇ ਕਈ ਕਾਫੀ ਦਿਨਾਂ ਤੋਂ ਪ੍ਰਕਿਰਿਆ ਚੱਲ ਰਹੀ ਹੈ। ਪਿਛਲੇ ਟਾਈਮ ਤੁਹਾਡੇ ਨਾਲ ਸਲਾਹ ਮਸ਼ਵਰਾ ਕਰਕੇ ਕਾਲੂ ਸਾਹਿਬ ਆਪਾਂ ਸਾਰੇ ਬੈਠੇ ਸੀ, ਤੁਹਾਡੀ ਸਾਰਿਆਂ ਦੀ ਰਾਏ ਲਈ। ਇਸੇ ਤਰ੍ਹਾਂ ਪੂਰੇ ਹਿੰਦੁਸਤਾਨ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਅੱਜ ਜ਼ਿਲ੍ਹਿਆਂ ਦੇ ਚੁਣਾਵ ਚੱਲ ਰਹੇ, ਲਗਭਗ 25-30 ਜ਼ਿਲ੍ਹਿਆਂ ਦੇ ਅੱਜ ਦੀ ਡੇਟ ਦੇ ਵਿੱਚ ਚੁਣਾਵ ਹੋ ਜਾਣੇ।
ਸੋ ਤੁਹਾਨੂੰ ਮੈਂ ਸਾਰਿਆਂ ਨੂੰ ਮੁਬਾਰਕਬਾਦ ਪੇਸ਼ ਕਰਦਾ ਹਾਂ ਕਿ ਆਪਾਂ ਉਸ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਨਵਾਂ ਸ਼ਹਿਰ ਦੇ ਵਿੱਚ ਹੋਰ ਅੱਗੇ ਵਧੇ। ਪਿਛਲੇ ਪ੍ਰਧਾਨ ਚਾਹੇ ਮੈਡਮ ਥਾਂਦੀ ਜੀ ਇਸ ਜ਼ਿਲ੍ਹੇ ਦੇ ਪ੍ਰਧਾਨ ਰਹੇ ਹੈ, ਸੰਜੀਵ ਜੀ ਇੱਥੇ ਪ੍ਰਧਾਨ ਰਹੇ ਹੈ, ਬਾਰ ਸਾਹਿਬ ਰਹੇ ਹੈ, ਪੂਨਮ ਮਾਣਕ ਜੀ ਰਹੇ ਹੈ, ਉਹਨਾਂ ਨੇ ਆਪਣੇ ਆਪਣੇ ਟਾਈਮ ਦੇ ਵਿੱਚ ਪਾਰਟੀ ਨੂੰ ਅੱਗੇ ਲੈ ਕੇ ਜਾਣ ਵਾਸਤੇ, ਤੇ ਪਿੱਛੇ ਲੱਕੀ ਜੀ ਵੀ ਪ੍ਰਧਾਨ ਰਹੇ ਹੈ, ਉਹ ਲੈ ਕੇ ਪਾਰਟੀ ਨੂੰ ਅੱਗੇ ਲਿਜਾਣ ਦੀ ਪੂਰੀ ਕੋਸ਼ਿਸ਼ ਕੀਤੀ। ਕੰਮ ਕਰਦੇ ਹੋਏ, ਚਾਹੇ ਇੱਕ ਪਰਿਵਾਰ ਹੀ ਹੋਵੇ ਜਾਂ ਪਾਰਟੀ ਹੋਵੇ, ਕੰਮ ਕਰਦੇ ਹੋਏ ਆਪਸੀ ਮਤਭੇਦ ਹੁੰਦਾ ਹੈ, ਹੋਣਾ ਵੀ ਚਾਹੀਦਾ, ਸੁਭਾਵਿਕ ਹੈ, ਕਿਉਂਕਿ ਕਦੇ ਵੀ ਮੇਰੀ ਸੋਚ ਤੇ ਮੇਰੇ ਭਰਾ ਦੀ ਸੋਚ ਸੇਮ ਨਹੀਂ ਹੋ ਸਕਦੀ। ਇਹ ਪਰਿਵਰਤਨ ਹੈ, ਪਰਿਵਰਤਨ ਸਭ ਨੂੰ ਕਬੂਲ ਕਰਨਾ ਚਾਹੀਦਾ। ਸਭ ਨੂੰ ਮਿਲ ਕੇ ਸਾਡੀ ਪਾਰਟੀ ਸਾਡੀ ਮਾਂ ਹੈ, ਉਸ ਮਾਂ ਦੀ ਸੇਵਾ ਕਰਨ ਵਾਸਤੇ ਭਾਰਤੀ ਜਨਤਾ ਪਾਰਟੀ ਨਵਾਂ ਸ਼ਹਿਰ ਦੇ ਵਿੱਚ ਕਾਮਯਾਬ ਹੋਵੇ, ਤਿੰਨੇ ਵਿਧਾਨ ਸਭਾ 2027 ਦੇ ਵਿੱਚ ਅਸੀਂ ਜਿੱਤੀਏ, ਪੰਜਾਬ ਦੇ ਵਿੱਚ 117 ਸੀਟਾਂ ਤੇ ਭਾਰਤੀ ਜਨਤਾ ਪਾਰਟੀ ਨੇ ਲੜਨਾ ਹੈ ਤੇ 27 ਦੇ ਵਿੱਚ ਸਰਕਾਰ ਬਣਾਉਣੀ ਹੈ। ਇਹ ਸਰਕਾਰ ਕਾਰਜਕਰਤਾ ਦੇ ਸਿਰ ਤੇ ਬਣ ਸਕਦੀ ਹੈ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਪਾਰਟੀ ਨੂੰ ਖੜਾ ਕੀਤਾ ਹੈ। ਬੂਥ ਪ੍ਰਧਾਨ ਦੇ ਕਰਕੇ ਪਾਰਟੀ ਜਿੱਤਦੀ ਹੈ, ਮੰਡਲ ਪ੍ਰਧਾਨ ਦੇ ਕੰਮਾਂ ਕਰਕੇ ਮੰਡਲ ਪ੍ਰਧਾਨ ਆਪਣੇ ਬੂਥਾਂ ਤੱਕ ਜਾਂਦਾ ਹੈ, ਪਾਰਟੀ ਦੇ ਮੋਦੀ ਜੀ ਦੇ ਕੀਤੇ ਹੋਏ ਕੰਮ ਉਹ ਬੂਥਾਂ ਤੱਕ ਲੈ ਕੇ ਜਾਂਦਾ ਹੈ। ਸਭ ਤੋਂ ਵੱਡਾ ਕੰਮ ਮੰਡਲ ਪ੍ਰਧਾਨ ਦਾ ਕੰਮ ਹੁੰਦਾ ਹੈ। ਮੰਡਲ ਪ੍ਰਧਾਨ ਨੇ ਪਾਰਟੀ ਦੀ ਗਤੀਵਿਧੀਆਂ ਨੂੰ ਅੱਗੇ ਚਲਾਉਣਾ ਹੈ। ਪਾਰਟੀ ਕਿਵੇਂ ਪੰਜਾਬ ਦੇ ਵਿੱਚ, ਨਵਾਂ ਸ਼ਹਿਰ ਦੇ ਵਿੱਚ ਖੜੀ ਹੋਵੇ, ਇਹ ਮੰਡਲ ਪ੍ਰਧਾਨ, ਬੂਥ ਪ੍ਰਧਾਨ, ਉਹ ਸਾਰੇ ਕਾਰਜਕਰਤਾ ਨੇ ਮਿਲ ਕੇ ਕਰਨਾ ਹੈ। ਪਾਰਟੀ ਨੇ ਪਿਛਲੇ ਟਾਈਮ ਸਾਰਿਆਂ ਦੀ ਭਾਵਨਾਵਾਂ ਸੁਣੀਆਂ। ਸੁਣਨ ਤੋਂ ਬਾਅਦ ਜੋ ਡਿਸੀਜਨ ਹੋਇਆ, ਜੋ ਜੋ ਜਿਹਦੀ ਰਾਏ ਸੀਗੀ, ਉਹ ਅਸੀਂ ਜਾ ਕੇ ਸਟੇਟ ਦੀ ਹਾਈ ਕਮਾਂਡ ਦੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਦੱਸਿਆ ਹੈ। ਉਹ ਸਾਰਿਆਂ ਦੀ ਲੈਣ ਤੋਂ ਬਾਅਦ ਇੱਥੇ ਕੱਲ ਸਾਰਿਆਂ ਦੀ ਨੋਮੀਨੇਸ਼ਨ ਹੋਈ ਹੈ। ਤਿੰਨ ਚਾਰ ਕੈਂਡੀਡੇਟਾਂ ਨੇ ਆਪਣੀ ਇੱਛਾ ਜ਼ਾਹਿਰ ਕੀਤੀ ਸੀ ਇਲੈਕਸ਼ਨ ਲੜਨ ਦੀ ਤੇ ਫਾਰਮ ਭਰੇ ਹੈ। ਤੇ ਸਰਬਸੰਮਤੀ ਦੇ ਨਾਲ ਜੋ ਵੀ ਪਾਰਟੀ ਦਾ ਡਿਸੀਜਨ ਹੋਇਆ ਹੈ, ਵੱਡੇ ਵੀਰ ਕਾਹਲੋਂ ਸਾਹਿਬ ਜੀ ਉਹ ਸਾਨੂੰ ਚਾਨਣਾ ਪਾਉਣਗੇ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ, ਜਿਵੇਂ ਭਾਰਦਵਾਜ ਜੀ ਨੇ ਦੱਸਿਆ ਹੈ ਕਿ ਇੱਕ ਬੰਦੇ ਨੇ ਪ੍ਰਧਾਨ ਬਣਨਾ ਹੁੰਦਾ ਹੈ, 3 ਸਾਲ ਬਾਅਦ ਫਿਰ ਟਾਈਮ ਮਿਲਣਾ ਹੈ।
ਬੀਜੇਪੀ ਹਾਈ ਕਮਾਂਡ ਨੇ ਮੈਨੂੰ ਬਤੌਰ ਅਬਜ਼ਰਵਰ, ਮੇਰੇ ਭਾਈ ਸਰਦਾਰ ਸੁਖਵਿੰਦਰ ਸਿੰਘ ਜੀ ਗੋਲਡੀ ਜੀ ਨੂੰ ਐਜ਼ ਰਿਟਰਨਿੰਗ ਅਫਸਰ ਨਵਾਂ ਸ਼ਹਿਰ ਵਿਖੇ ਨਿਯੁਕਤ ਕੀਤਾ ਸੀ। ਅਸੀਂ ਇੱਥੇ ਪਹਿਲੋਂ ਸਾਰੇ ਜਿੰਨੇ ਸਾਡੇ ਸੀਨੀਅਰ ਸਾਥੀ ਨੇ, ਸਾਡੇ ਆਗੂ ਸਾਹਿਬਾਨ ਨੇ, ਉਹਨਾਂ ਦੇ ਵਿਚਾਰ ਲਏ। ਅਸੀਂ ਉਹ ਸਾਰੇ ਵਿਚਾਰ ਜਿਹੜੇ ਸੀ ਉਹ ਪਾਰਟੀ ਹਾਈ ਕਮਾਂਡ ਨੂੰ ਭੇਜੇ ਤੇ ਪਾਰਟੀ ਹਾਈ ਕਮਾਂਡ ਨੇ ਕਿਹਾ ਕਿ ਉੱਥੇ ਜਾ ਕੇ ਜਿਹੜੀ ਇਲੈਕਸ਼ਨ ਦੀ ਪ੍ਰਕਿਰਿਆ ਵਾ, ਜਿਹਦੇ ਵਿੱਚ ਨੋਮੀਨੇਸ਼ਨ ਅਸੀਂ ਸਾਰਿਆਂ ਕੋਲੋਂ ਲਈ, ਸਾਨੂੰ ਜ਼ਿਲ੍ਹਾ ਪ੍ਰਧਾਨ ਵਾਸਤੇ ਤਿੰਨ ਜਿਹੜੇ ਉਮੀਦਵਾਰ ਸੀ ਉਹਨਾਂ ਨੇ ਆਪਣੇ ਨੋਮੀਨੇਸ਼ਨ ਫਾਈਲਸ ਕੀਤੀਆਂ, ਜਿਹਦੇ ਵਿੱਚ ਰਾਜਵਿੰਦਰ ਲੱਕੀ ਜੀ, ਆਪਣਾ ਹਿੰਮਤ ਤਨੇਜਾ ਜੀ ਤੇ ਅਜੇ ਕਟਾਰੀਆ ਜੀ।
ਪਰ ਪਾਰਟੀ ਦੀ ਇਹ ਸੋਚ ਸੀ ਕਿ ਇਹ ਚੋਣ ਪ੍ਰਕਿਰਿਆ ਜਿਹੜੀ ਆ ਸਰਬਸੰਮਤੀ ਦੇ ਨਾਲ ਇੱਕ ਲੋਕਤੰਤਰਿਕ ਤਰੀਕੇ ਦੇ ਨਾਲ ਹੋਣੀ ਚਾਹੀਦੀ ਆ। ਤੇ ਸਾਡੇ ਦੋ ਸਾਥੀ ਜਿਹੜੇ ਸੀ, ਹਿੰਮਤ ਤਨੇਜਾ ਜੀ ਤੇ ਅਜੇ ਕਟਾਰੀਆ ਜੀ, ਇਹਨਾਂ ਨੇ ਆਪਣੇ ਜਿਹੜੇ ਸੀ ਨਾਮਜ਼ਦਗੀ ਪੱਤਰ ਵਾਪਸ ਲਏ ਤੇ ਸ਼੍ਰੀ ਰਾਜਵਿੰਦਰ ਸਿੰਘ ਜੀ ਲੱਕੀ ਜਿਹੜੇ ਨੇ ਉਹ ਸਰਬਸੰਮਤੀ ਦੇ ਨਾਲ ਬੀਜੇਪੀ ਜ਼ਿਲ੍ਹਾ ਨਵਾਂਸ਼ਹਿਰ ਦੇ ਪ੍ਰਧਾਨ ਬਣੇ ਨੇ। ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ ਵਾਂ ਤੇ ਉੱਥੇ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਨਵਾਂਸ਼ਹਿਰ ਸ਼ਹੀਦਾਂ ਦੀ ਧਰਤੀ ਉੱਥੇ ਜਾ ਕੇ ਜ਼ਿਲ੍ਹਾ ਪ੍ਰਧਾਨ ਦੀ ਚੋਣ ਕਰਾਈਏ ਤੇ ਚੋਣ ਬਿਲਕੁਲ ਅਮਨ ਪੂਰਵਕ ਬਿਨਾਂ ਕਿਸੇ ਵੀ ਕਹਿ ਲਓ ਕਿ ਕਿਸੇ ਖੱਜਲ ਖੁਆਰੀ ਤੋਂ ਸੰਪੂਰਨ ਹੋਈ ਆ। ਤਾਂ ਮੈਂ ਇਸ ਗੱਲ ਦੀ ਸਾਰੀ ਜ਼ਿਲ੍ਹਾ ਨਵਾਂਸ਼ਹਿਰ ਦੀ ਜਿਹੜੀ ਟੀਮ ਆ, ਉਹਨਾਂ ਦੇ ਸਾਰੇ ਮੰਡਲ ਦੇ ਪ੍ਰਧਾਨ ਸਾਹਿਬ ਨੇ, ਸਾਬਕਾ ਪ੍ਰਧਾਨ ਸਾਹਿਬ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਸਾਰਾ ਜਿਹੜਾ ਵਾ ਇਸ ਚੋਣ ਪ੍ਰਕਿਰਿਆ ਨੂੰ ਜਿਹੜਾ ਉਹ ਸਫਲ ਬਣਾਇਆ।
ਸਰ, ਪਾਰਟੀ ਦੇ ਕਈ ਵਰਕਰ ਸ਼ਾਮਲ ਨਹੀਂ ਹੋਏ ਸਰ ਅੱਜ ਇਸਮੇਂ।
ਪਾਰਟੀ ਦੇਖੋ, ਜਿਹੜਾ ਸੀ ਨਾ ਇਹ ਚੋਣ ਪ੍ਰਕਿਰਿਆ, ਇਹਦੇ ਵਿੱਚ ਅਸੀਂ ਬੰਦੇ ਸੱਦੇ ਸੀ ਜਿਹੜੇ ਸਾਰੇ ਹੈਗੇ ਸੀ ਜਿਨ੍ਹਾਂ ਦੀ VOTING ਦੀ ਇਲੈਕਸ਼ਨ ਦੇ ਵਿੱਚ, ਜਿਨ੍ਹਾਂ ਦੇ ਪ੍ਰੋਸੈਸ ਦੇ ਵਿੱਚ ਪਾਰਟ ਲੈਣ।
ਫੂਟ ਹੈ ਕੀ ਕਰ ਸਕਦਾ?
ਹੁਣ ਜਦੋਂ ਲੱਕੀ ਜੀ ਨੂੰ ਅਸੀਂ ਕੁਰਸੀ ਤੇ ਬਿਠਾਵਾਂਗੇ, ਜਿਸ ਦਿਨ ਇਹਨੇ ਆਪਣਾ ਆਫਿਸ ਦਾ ਚਾਰਜ ਲੈਣਗੇ, ਸਾਡੀ ਜਿਹੜੀ ਸਮੁੱਚੀ ਲੀਡਰਸ਼ਿਪ ਹੈ ਤੁਹਾਨੂੰ ਉੱਥੇ ਹਾਜ਼ਰ ਮਿਲੇਗੀ।
ये पूनਮ ਮਾਲਿਕ ਨਹੀਂ ਹੈ, ਪੂਨਮ ਮਾਲਿਕ ਨਹੀਂ ਹੈ ਸਰ,
ਅੱਜ ਸਿਰਫ ਮੈਂ ਮੈਡਮ ਦੇਖੋ, ਅੱਜ ਮੈਂ, ਗੋਲਡੀ ਜੀ ਤੇ ਮੈਡਮ ਸਾਂਧੀ ਉਚੇਚੇ ਤੌਰ ਤੇ ਇਸੇ ਕਰਕੇ ਆਏ ਹਾਂ ਕਿ ਪਹਿਲਾਂ ਪ੍ਰਧਾਨ ਦੀ ਜਿਹੜੀ ਚੋਣ ਪ੍ਰਕਿਰਿਆ ਨੂੰ ਖਤਮ ਕੀਤਾ ਜਾਵੇ, ਉਸ ਤੋਂ ਬਾਅਦ ਜਿਹੜਾ ਅਗਲਾ ਪ੍ਰੋਸੈਸ ਜਿਹੜਾ ਸ਼ੁਰੂ ਕੀਤਾ ਜਾਵੇ, ਕਿਉਂਕਿ 2027 ਜਿਹੜਾ ਵਾ ਬੀਜੇਪੀ ਦਾ ਨਿਸ਼ਾਨਾ 2027 ਆ। 2027 ਦੇ ਵਿੱਚ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਪੂਰਨ ਬਹੁਮਤ ਦੇ ਨਾਲ ਸਰਕਾਰ ਬਣਾਏਗੀ ਤੇ ਲੋਕ ਸਰਕਾਰ ਉਡੀਕ ਰਹੇ ਨੇ। ਜੋ ਪੰਜਾਬ ਦੇ ਵਿੱਚ ਇਸ ਵੇਲੇ ਹਾਲਾਤ ਨੇ, ਜੋ ਗੁੰਡਾਗਰਦੀ ਆ, ਜੋ ਗੈਂਗਸਟਰਵਾਦ ਦਾ ਇਸ ਵੇਲੇ ਦੌਰ ਚੱਲ ਰਿਹਾ ਤੇ ਜਿਵੇਂ ਪੰਜਾਬ ਦੇ ਵਿੱਚ ਰੋਜ਼ ਲੁੱਟ ਖਸੁੱਟ ਕਤਲ ਹੋ ਰਹੇ ਨੇ, ਉਹ ਸਾਰੀਆਂ ਚੀਜ਼ਾਂ ਨੂੰ ਰੋਕਣ ਲਈ ਸਿਰਫ ਤੇ ਸਿਰਫ ਬੀਜੇਪੀ ਹੀ ਸਮਰੱਥ ਆ, ਹੋਰ ਕੋਈ ਵੀ ਪਾਰਟੀ ਸਮਰੱਥ ਨਹੀਂ। ਤੁਸੀਂ ਦੇਖਿਆ ਯੂਪੀ, ਜਿਹਨੂੰ ਲੋਕ ਜਾਣ ਤੋਂ ਡਰਦੇ ਹੁੰਦੇ ਸੀ, ਲੋਕਾਂ ਨੇ ਆਪਣਾ ਨਿਵੇਸ਼ ਯੂਪੀ ਦੇ ਵਿੱਚ ਕਰਨਾ ਸ਼ੁਰੂ ਕਰ ਦਿੱਤਾ, ਸਿਰਫ ਇਸ ਕਰਕੇ ਕਿ ਸਾਡੇ ਮੁੱਖ ਮੰਤਰੀ ਯੋਗੀ ਅਦਿੱਤਿਆਨਾਥ ਨੇ ਉਸ ਦਾ ਜਿਹੜਾ ਮਾਹੌਲ ਆ ਉਹਨੂੰ ਇੰਨਾ ਸੁਖਾਵਾਂ ਬਣਾ ਦਿੱਤਾ ਵਾ ਕਿ ਲੋਕ ਉੱਥੇ ਜਾ ਕੇ ਰਹਿਣਾ ਪਸੰਦ ਕਰ ਰਹੇ ਨੇ। ਤੇ ਪੰਜਾਬ ਸਾਡਾ ਸੋਨੇ ਦੀ ਚਿੜੀ ਸੀ ਤੇ ਇਹਨੂੰ ਦੁਬਾਰਾ ਸੋਨੇ ਦੀ ਚਿੜੀ ਬਣਾਵਾਂਗੇ ਤੇ ਇੱਕ ਨੰਬਰ ਦਾ ਸੂਬਾ ਸੀ ਸਾਡਾ ਪੰਜਾਬ, ਨੂੰ ਇੱਕ ਨੰਬਰ ਤੇ ਲੈ ਕੇ ਜਾਵਾਂਗੇ। ਉਹ ਸਿਰਫ ਤੇ ਸਿਰਫ ਬੀਜੇਪੀ ਪਾਰਟੀ ਹੀ ਸਮਰੱਥ ਆ ਤੇ 2027 ਦੇ ਵਿੱਚ ਸਾਡੀ ਡਬਲ ਇੰਜਨ ਵਾਲੀ ਸਰਕਾਰ ਹੋਊਗੀ। ਜਿਵੇਂ ਉੱਪਰ ਮੋਦੀ ਜੀ ਦੀ ਸਰਕਾਰ ਆ, ਥੱਲੇ ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਹੋਊਗੀ ਤੇ ਪੰਜਾਬ ਵਿਕਾਸ ਕਰੂਗਾ, ਤਰੱਕੀ ਕਰੂਗਾ, ਅਮਨ, ਸ਼ਾਂਤੀ, ਭਾਈਚਾਰਾ ਪੰਜਾਬ ਦੇ ਵਿੱਚ ਸਿਰਫ ਤੇ ਸਿਰਫ ਬੀਜੇਪੀ ਲੈ ਕੇ ਆ ਸਕਦੀ ਆ। ਮੈਂ ਇੰਨੀਆਂ ਗੱਲਾਂ ਕਰਦਾ ਲੱਕੀ ਜੀ ਨੂੰ ਇੱਕ ਵਾਰੀ ਦਿਲ ਤੋਂ।
ਹੈ। ਵਿਸ਼ਵ ਦੇ ਸਭ ਤੋਂ ਵੱਡੇ ਰਾਜਨੀਤਿਕ ਦਲ ਭਾਰਤੀ ਜਨਤਾ ਪਾਰਟੀ ਦੇ ਅੱਜ ਨਵਾਂਸ਼ਹਿਰ ਜ਼ਿਲ੍ਹੇ ਦੇ ਜੋ ਜ਼ਿਲ੍ਹਾ ਅਧਿਅਕਸ਼, ਦੂਸਰੀ ਵਾਰ ਤੋਂ ਜ਼ਿਲ੍ਹਾ ਅਧਿਅਕਸ਼ ਬਣੇ ਨੇ ਸ਼੍ਰੀ ਰਾਜਵਿੰਦਰ ਸਿੰਘ ਲੱਕੀ ਜੀ, ਉਹਨਾਂ ਨੂੰ ਤਹਿ ਦਿਲੋਂ ਧੰਨਵਾਦ ਕਰਦਾ ਔਰ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਸੁਨੀਲ ਜਾਖੜ ਸਾਹਿਬ, ਅਸ਼ਵਨੀ ਸ਼ਰਮਾ ਜੀ, ਜੇਪੀ ਨੱਡਾ ਜੀ, ਇਹਨਾਂ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ। ਪਾਰਟੀ ਨੇ ਉਸ ਨੇਤਾ ਨੂੰ, ਉਸ ਕਾਰਿਆਕਰਤਾ ਨੂੰ ਦੁਬਾਰਾ ਤੋਂ ਮੌਕਾ ਦਿੱਤਾ ਹੈ ਜਿਸ ਨੇ ਦਿਨ ਰਾਤ ਪਾਰਟੀ ਲਈ ਮਿਹਨਤ ਕਰਕੇ ਗਰਾਸ ਰੂਟ ਲੈਵਲ ਦੇ ਉੱਪਰ ਲੋਕਾਂ ਨੂੰ ਪਿੰਡ-ਪਿੰਡ, ਘਰ-ਘਰ ਦੇ ਵਿੱਚ ਜਾ ਕੇ ਭਾਰਤੀ ਜਨਤਾ ਪਾਰਟੀ ਦੇ ਨਾਅਰੇ ਨੂੰ ਬੁਲੰਦ ਕੀਤਾ, ਭਾਰਤੀ ਜਨਤਾ ਪਾਰਟੀ ਦੇ ਝੰਡੇ ਨੂੰ ਲਹਿਰਾਇਆ, ਪਹੁੰਚਾਇਆ। ਅੱਜ ਭਾਰਤੀ ਜਨਤਾ ਪਾਰਟੀ ਨੇ ਉਸ ਨਿਮਾਣੇ ਜਿਹੇ ਕਾਰਿਆਕਰਤਾ ਨੂੰ ਦੁਬਾਰਾ ਤੋਂ ਜ਼ਿਲ੍ਹੇ ਦੀ ਕਮਾਂਡ ਸੌਂਪੀ ਹੈ। ਸੋ ਮੇਰੇ ਰਾਜਵਿੰਦਰ ਸਿੰਘ ਲੱਕੀ ਜੀ ਨੂੰ, ਜ਼ਿਲ੍ਹਾ ਅਧਿਅਕਸ਼ ਜੀ ਨੂੰ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ, ਬਹੁਤ ਬਹੁਤ ਮੁਬਾਰਕਾਂ, ਸ਼ੁਭ ਕਾਮਨਾਵਾਂ। ਭਾਰਤ ਮਾਤਾ ਕੀ ਜੈ।
2027 में हमें सरकार जो है, पंजाब में हमें बीजेपी का ਰਾਜ ਲਾਣਾ ਹੈ। ਉਹਦੇ ਲਈ ਸਭ ਤੋਂ ਵੱਡੀ ਪ੍ਰਕਿਰਿਆ ਜਿਹੜੀ ਇਹ ਹੁੰਦੀ ਹੈ ਕਿ ਸਾਡੇ ਜਿਹੜੇ ਜ਼ਿਲ੍ਹਿਆਂ ਦੇ, ਮੰਡਲਾਂ ਦੇ ਔਰ ਸਟੇਟ ਦੇ ਜਿਹੜੇ ਇਲੈਕਸ਼ਨ ਹੈ, ਬੜੇ ਸ਼ਾਂਤੀਪੂਰਵਕ ਔਰ ਸਰਬਸੰਮਤੀ ਨਾਲ ਹੋ ਰਹੇ ਆ। ਸਰਬਸੰਮਤੀ ਨਾਲ ਲੱਕੀ ਜੀ ਪ੍ਰਧਾਨ ਬਣੇ ਆ। ਮੈਂ ਬਹੁਤ ਬਹੁਤ ਇਹਨਾਂ ਨੂੰ ਵਧਾਈ ਦਿੰਦੀ ਹਾਂ ਔਰ ਸਾਰਾ ਜੋ ਸਿਸਟਮ ਹੈਗਾ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਮਿਹਨਤ ਕਰਾਂਗੇ ਔਰ ਨਵਾਂਸ਼ਹਿਰ ਜ਼ਿਲ੍ਹੇ ਦੀਆਂ ਤਿੰਨਾਂ ਦੀਆਂ ਤਿੰਨੇ ਸੀਟਾਂ ਜਿਹੜੀਆਂ ਜਿੱਤ ਕੇ ਬੀਜੇਪੀ ਦੀ ਸਰਕਾਰ ਬਣਾਵਾਂਗੇ।
ਬਣਾ ਕੇ ਸਾਡੇ ਸਾਹਮਣੇ ਬੋਲ ਕੇ ਦੱਸ ਦਿੱਤੀ ਹੈ। ਮੈਂ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਨਵਾਂਸ਼ਹਿਰ ਵੱਲੋਂ ਇਹਨਾਂ ਦਾ ਆਹ ਨਾਮ, ਲੱਕੀ ਜੀ ਦਾ ਨਾਮ ਘੋਸ਼ਣਾ ਕਰਨ ਤੇ ਧੰਨਵਾਦ ਕਰਦਾ, ਹਾਰਦਿਕ ਅਭਿਨੰਦਨ ਕਰਦਾ। ਹੁਣ ਮੈਂ ਬੇਨਤੀ ਕਰੂੰਗਾ।
ਉਸ ਤੋਂ ਬਾਅਦ ਇੱਧਰ ਆ ਜਾਓ।
ਸਰ, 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 ਇੱਕ ਤਰਫ ਸਰ, ਸਾਹਮਣੇ।
ਹਾਂ ਜੀ, ਮੈਂ ਆ ਮਾੜਾ ਜਿਹਾ ਪ੍ਰਧਾਨ ਜੀ ਖੋਲ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ
ਜਿੰਦਾਬਾਦ! ਇੱਕ ਹਾਰ, ਇੱਕ ਹਾਰ, ਇੱਕ ਇੱਕ ਮਿੰਟ ਜੀ, ਬਸ ਇੱਕ ਫੋਟੋ ਕਰਾ ਦਿਓ ਜੀ। ਇੱਕ ਫੋਟੋ ਕਰਾ ਦਿਓ ਜੀ ਬਸ। ਇੱਕ ਮੈਂ ਇੱਕ ਫੋਟੋ ਕਰ ਲੈਂਦਾ।
ਰੁਕੋ ਜ਼ਰਾ ਪਲੀਜ਼।
ਇੱਕ ਫੋਟੋ।
ਭਾਜੀ, ਇੱਕ ਫੋਟੋ ਕਰ ਲੈਣ ਭਾਜੀ, ਇੱਕ ਫੋਟੋ ਕਰ ਲੈਣ।
ਕਰ ਲਓ, ਕਰ ਲਓ।
ਭਾਜੀ, ਆ ਜਾਓ। ਅੰਕਲ, ਥੋੜਾ ਪਿੱਛੇ ਨੂੰ ਹੋ ਜਾਓ, ਥੋੜਾ ਪਿੱਛੇ ਨੂੰ ਹੋ ਜਾਓ।
ਇੱਕ ਮਿੰਟ ਭਾਈ।
ਭਾਜੀ, ਇੱਕ ਮਿੰਟ, ਇੱਕ ਮਿੰਟ ਭਾਜੀ।
ਮੈਂ
ਸਾਰਿਆਂ ਨੂੰ ਬੇਨਤੀ ਕਰਦਾ, ਅਸੀਂ ਸਾਡੇ ਮੈਡਮ ਸਾਥੀ ਨੇ ਵੀ ਗੱਲ ਕਰਨੀ ਹੈ। ਆਪਾਂ ਆਪਣੇ ਛੋਟੇ ਵੀਰ ਨੂੰ, ਇੱਕ ਮਿੰਟ ਬੰਦ ਕਰਾਓ ਯਾਰ ਬਾਹਰੋਂ।
ਇੱਕ ਮਿੰਟ ਬੰਦ ਕਰਾਇਓ।
ਇੱਕ ਮਿੰਟ, ਮੈਡਮ ਸਾਥੀ ਵੀ ਗੱਲ ਕਰਨਗੇ। ਉਸ ਤੋਂ ਪਹਿਲਾਂ ਜਿਹੜੇ ਆ ਵਾ ਕੋਈ ਆ ਜਿਹੜਾ ਤੁਸੀਂ ਆ ਜਿਹੜੇ ਆ ਹਾਰ ਬਣਾਉਣੇ ਤੇ ਤੁਹਾਡੀਆਂ ਦਿਲ ਦੀਆਂ ਭਾਵਨਾਵਾਂ ਨੇ, ਅਸੀਂ ਸਮਝਦੇ ਆ। ਅਸੀਂ ਪਹਿਲਾਂ ਅਸੀਂ ਆਪਣੇ ਵੱਲੋਂ ਜਿਹੜੇ ਤਿੰਨੇ ਆ ਨਾ, ਅਸੀਂ ਇਹਨੂੰ ਸਰੋਪਾ ਜਿਹੜਾ ਵਾ ਪਾਰਟੀ ਵੱਲੋਂ ਪਾਵਾਂਗੇ ਤੇ ਫਿਰ ਤੁਸੀਂ ਸਾਰੇ ਸ਼ੁਰੂਆਤ ਕਰਿਓ। ਮੈਂ ਮੈਡਮ ਸਾਹਮਣੇ ਨੂੰ ਬੇਨਤੀ ਕਰਦਾ ਕਿ
ਬਹਿ ਜਾਓ 2 ਮਿੰਟ, ਬੈਠੋ ਭਾਈ ਸਾਹਿਬ, ਬਹਿ ਜਾਓ ਜੀ, ਬਹਿ ਜਾਓ।
ਮੈਂ ਪਿੱਛੇ ਹੋਇਓ, ਪਿੱਛੇ ਹੋਇਓ, ਗਰਮੀ ਲੱਗੀ।
ਇਸ ਜ਼ਿਲ੍ਹੇ ਦੇ ਆਬਜ਼ਰਵਰ ਮੇਰੇ ਵੀਰ ਰਵੀ ਗਿੱਲ ਸਾਹਿਬ ਜੀ ਔਰ ਇਸ ਜ਼ਿਲ੍ਹੇ ਦੇ ਰਿਟਰਨਿੰਗ ਆਫੀਸਰ ਸੁਖਵਿੰਦਰ ਸਿੰਘ ਗੋਲਡੀ ਜੀ, ਸਾਡੇ ਨਵ ਨਿਯੁਕਤ ਪ੍ਰਧਾਨ ਸਾਡਾ ਬੱਚਾ ਰਾਜਵਿੰਦਰ ਲੱਕੀ ਜੀ ਔਰ ਉਹਨਾਂ ਦੇ ਨਾਲ ਜਿੰਨੀ ਵੀ ਟੀਮ ਬੈਠੀ ਆ ਔਰ ਸਾਹਮਣੇ ਮੇਰੇ ਕਾਰਜਕਰਤਾ ਵੀਰੋ, ਬਹੁਤ ਬਹੁਤ ਵਧਾਈ ਸਾਰਿਆਂ ਨੂੰ ਔਰ ਲੱਕੀ ਨੂੰ ਬਹੁਤ ਬਹੁਤ ਵਧਾਈ, ਅਸ਼ੀਰਵਾਦ। ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਵੀ ਵੱਧ ਤਰੱਕੀਆਂ ਕਰੋ ਔਰ ਇਸ ਜ਼ਿਲ੍ਹੇ ਦੀ ਵਾਗਡੋਰ ਜਿਹੜੀ ਸੰਭਾਲੀ ਹੈ, ਜ਼ਿਲ੍ਹਾ ਪੰਜਾਬ 'ਚ ਨੰਬਰ 1 ਤੇ ਆ। ਇਹ ਵਾਕਿਆ ਗੋਲਡੀ ਜੀ ਨੇ ਵੀ ਦੱਸਿਆ, ਲੱਕੀ ਜੀ ਨੇ ਵੀ ਦੱਸਿਆ ਕਿ ਬੀਜੇਪੀ ਦਾ ਪ੍ਰੋਸੈਸ ਕੀ ਆ। ਉਹ ਸਾਰੇ ਪ੍ਰੋਸੈਸ ਤੋਂ ਤੁਸੀਂ ਹਮੇਸ਼ਾ ਲੰਘਦੇ ਹੋ ਜਦੋਂ 3 ਸਾਲ ਬਾਅਦ ਆਪਣਾ ਇਲੈਕਸ਼ਨ ਹੁੰਦਾ। ਤੁਸੀਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ, ਬੂਥਾਂ ਦੀਆਂ ਸੰਮਤੀਆਂ ਬਣਾਈਆਂ, ਮੰਡਲ ਬਣਾਏ ਔਰ ਉਸ ਤੋਂ ਬਾਅਦ ਆਪਾਂ ਜ਼ਿਲ੍ਹੇ ਦੀ ਪ੍ਰਕਿਰਿਆ 'ਚ ਪਏ। ਪੰਜਾਬ ਦੇ ਵਿੱਚ ਪ੍ਰੋਸੈਸ ਚੱਲਿਆ, ਸਾਰੇ ਆਲ ਇੰਡੀਆ 'ਚ ਹੀ ਚੱਲਦਾ। ਹਾਲੇ ਅਸੀਂ ਆਲ ਇੰਡੀਆ ਪ੍ਰਧਾਨ ਚੁਣਨਾ ਆਪਣਾ। ਪੰਜਾਬ ਦੇ ਵਿੱਚ ਅਸ਼ਵਨੀ ਜੀ ਨੂੰ ਕਾਰਜਕਾਰੀ ਪ੍ਰਧਾਨ ਲਾਇਆ ਗਿਆ, ਲੇਕਿਨ ਇਸ ਪ੍ਰੋਸੈਸ ਤੋਂ ਬਾਅਦ ਉਹਨਾਂ ਨੂੰ ਵੀ ਪ੍ਰੋਪਰ ਤੌਰ ਤੇ ਜਿਹੜਾ ਹੈ ਪ੍ਰਧਾਨ 10 ਤਰੀਕ ਨੂੰ ਚੁਣਿਆ ਜਾਊਗਾ। ਸੋ ਲੱਕੀ ਜੀ ਦੇ ਬਣਨ ਤੇ ਬਹੁਤ ਬਹੁਤ ਸਾਰਿਆਂ ਨੂੰ ਵਧਾਈ। ਸਾਰਾ ਪ੍ਰੋਸੈਸ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਖੁੱਲਿਆ ਤੁਹਾਡੀਆਂ ਗੱਲਾਂ ਸੁਣ ਕੇ। ਰਵੀ ਜੀ ਬੈਠੇ ਆ, ਰਵੀ ਜੀ ਨੇ ਦੱਸਿਆ ਕਿ ਮੈਂ ਅਕਾਲੀ ਦਲ ਤੋਂ ਆਇਆ, ਕਾਂਗਰਸ ਤੋਂ ਵੀ ਲੋਕ ਸਾਡੇ ਬੈਠੇ ਆ। ਉਹ ਕਹਿੰਦੇ ਸਾਡੇ ਤਾਂ ਉੱਪਰੋਂ ਪ੍ਰਧਾਨ ਲੱਗਦਾ, ਥੱਲੇ ਤੱਕ ਆਪੇ ਹੀ ਆਪਣੇ ਬਣਾ ਬਣਾ ਲੈਂਦੇ ਹੋ। ਲੇਕਿਨ ਇੱਕ ਬੀਜੇਪੀ ਹੈ ਜੋ ਡੈਮੋਕ੍ਰੇਸੀ 'ਚ ਵਿਸ਼ਵਾਸ ਰੱਖਦੀ ਆ, ਕਾਰਜਕਰਤਾ ਬੂਥ ਲੈਵਲ ਤੋਂ ਸ਼ੁਰੂ ਹੋ ਕੇ ਸੈਂਟਰ ਲੈਵਲ ਤੱਕ ਪ੍ਰਧਾਨ ਚੁਣਦਾ। ਤਾਂ ਤੁਸੀਂ ਸਾਰੇ ਇਸ ਚੀਜ਼ ਦੇ ਬਹੁਤ ਵਧਾਈ ਦੇ ਪਾਤਰ ਹੋ। ਸਾਰਿਆਂ ਨੇ ਬਹੁਤ ਵਧੀਆ ਤਰੀਕੇ ਨਾਲ ਲੱਕੀ ਜੀ ਨੂੰ ਦੁਬਾਰਾ ਬਾਅਦ ਪੱਤਰਕਾਰ ਵੀਰਾਂ ਜਿਨ੍ਹਾਂ ਨੇ ਸਾਡੀ ਇਹ ਸਾਰੀ ਚੋਣ ਪ੍ਰਕਿਰਿਆ ਨੂੰ ਹਿੱਸਾ ਡਾਲਾ, ਰਵੀ ਜੀ, ਲੱਕੀ ਜੀ,
भारत माता की जय! भारतीय जनता ਪਾਰਟੀ।
ਬਹੁਤ ਹੀ ਬਹੁਤ ਹੀ ਸਤਿਕਾਰਯੋਗ ਸਾਡੀ ਸੀਨੀਅਰ ਲੀਡਰਸ਼ਿਪ, ਜਿਹਦੇ 'ਚ ਖਾਸ ਤੌਰ ਤੇ ਸਾਡੇ ਵੱਡੇ ਵੀਰ ਰਵੀ ਕਰਨ ਕਾਹਲੋਂ ਜੀ, ਜੋ ਇਸ ਚੋਣ ਦੇ ਅਬਜ਼ਰਵਰ ਸੀ, ਮੇਰੇ ਵੀਰ ਸੁਖਵਿੰਦਰ ਗੋਲਡੀ ਗੋਲਡੀ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਮੈਡਮ ਵਰਿੰਦਰ ਕੌਰ ਥਾਂਦੀ ਜੀ, ਸਾਰੀ ਹੀ ਲੀਡਰਸ਼ਿਪ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਜਦੋਂ ਪਿਛਲੀ ਵਾਰ ਮੈਨੂੰ ਪ੍ਰਧਾਨ ਬਣਾਇਆ ਗਿਆ ਸੀ, ਮੈਂ ਉਦੋਂ ਇਹ ਸਮਝ ਗਿਆ ਸੀ ਕਿ ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਹੈ ਜਿਹੜੀ ਸਿਰਫ ਕੰਮ ਦੇਖਦੀ ਹੈ, ਬੰਦੇ ਦੇ ਕੰਮ ਨੂੰ ਦੇਖ ਕੇ ਉਹਨੂੰ ਬਣਦਾ ਮਾਣ ਸਤਿਕਾਰ ਦਿੰਦੀ ਹੈ। ਤੇ ਇਸ ਟਾਈਮ ਜਦੋਂ ਦੁਬਾਰਾ ਮੈਨੂੰ ਚੁਣਿਆ ਗਿਆ, ਮੈਂ ਸਮਝਦਾ ਕਿ ਮੈਂ ਜਿੰਨੀ ਕੋਸ਼ਿਸ਼ ਕੀਤੀ ਪਿਛਲੇ ਇੱਕ ਡੇਢ ਸਾਲ ਦੇ ਵਿੱਚ ਪਾਰਟੀ ਨੂੰ ਅੱਗੇ ਲੈ ਕੇ ਜਾਣ ਦੀ, ਉਹਦੇ ਵਿੱਚ ਹੋ ਸਕਦਾ ਬਹੁਤ ਸਾਰੀਆਂ ਕਮੀਆਂ ਰਹਿ ਗਈਆਂ ਹੋਣ, ਬਹੁਤ ਸਾਰੀਆਂ ਗਲਤੀਆਂ ਹੋ ਗਈਆਂ ਹੋਣ, ਪਰ ਮੈਂ ਵਿਸ਼ਵਾਸ ਦਿਵਾਉਂਦਾ ਸਾਰੀ ਹੀ ਲੀਡਰਸ਼ਿਪ ਨੂੰ ਕਿ ਉਹ ਜਿਹੜੀਆਂ ਕਮੀਆਂ, ਉਹ ਗਲਤੀਆਂ ਉਹ ਦੂਰ ਕਰਕੇ ਪਾਰਟੀ ਦੀ ਚੜ੍ਹਦੀ ਕਲਾ ਲਈ ਸਾਰਿਆਂ ਨੂੰ ਨਾਲ ਲੈ ਕੇ ਅਸੀਂ ਇਸ ਵਾਰ ਪੂਰੇ ਜ਼ਿਲ੍ਹੇ ਦੇ ਅੰਦਰ ਭਾਰਤੀ ਜਨਤਾ ਪਾਰਟੀ ਨੂੰ ਹੋਰ ਮਜ਼ਬੂਤ ਕਰਾਂਗੇ ਤੇ ਆਉਣ ਵਾਲੇ 2027 ਦੇ ਇਲੈਕਸ਼ਨ ਦੇ ਵਿੱਚ ਜਿੱਥੇ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੂਗੀ, ਉੱਥੇ ਨਵਾਂ ਸ਼ਹਿਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਧਰਤੀ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚੋਂ ਇੱਕ ਵੱਡਾ ਯੋਗਦਾਨ ਹੋ ਕੇ ਭਾਰਤੀ ਜਨਤਾ ਪਾਰਟੀ ਦਾ ਹੋਊਗਾ। ਤੁਹਾਡਾ ਸਾਰਿਆਂ ਦਾ ਫਿਰ ਤੋਂ ਬਹੁਤ ਬਹੁਤ ਧੰਨਵਾਦ।
ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ।
ਸਭ ਤੋਂ ਪਹਿਲਾਂ ਤਾਂ ਸਾਰੀ ਹੀ
ਇੱਕ
ਖਾਸ ਤੌਰ ਤੇ
ਦੁਬਾਰਾ ਬੋਲਿਏ। ਹਾਂਜੀ ਸਰ।
ਖਾਸ ਤੌਰ ਤੇ ਅੱਜ ਸਾਡੇ ਭਰਾ ਰਵੀ ਕਰਨ ਕਾਹਲੋਂ ਜੀ, ਸੁਖਵਿੰਦਰ ਗੋਲਡੀ ਜੀ ਅਤੇ ਸਤਿਕਾਰਯੋਗ ਸਾਡੇ ਮੈਡਮ ਵਰਿੰਦਰ ਕੌਰ ਇਹਨਾਂ ਨੇ ਇੱਥੇ ਆ ਕੇ ਮੈਨੂੰ ਸਰਬਸੰਮਤੀ ਨਾਲ ਕਿਉਂਕਿ ਚੁਣਿਆ ਗਿਆ।
ਸਾਰੇ ਆਪਣੇ ਕਰ ਲੈਂਦਾ ਕੋਈ ਥੋੜੀ ਕਰਨਾ ਭਰਾਵਾ, ਸਾਰਿਆਂ ਨੇ ਕਰਨਾ।
ਮੈਂ ਸਮਝਦਾ ਕਿ ਇੱਕ ਬੀਜੇਪੀ ਪਾਰਟੀ ਹੀ ਹੈ ਜਿਹੜੀ ਇੱਕ ਆਮ ਵਰਕਰ ਦੀ ਕਿਉਂਕਿ ਕੀਤੇ ਹੋਏ ਕੰਮਾਂ ਨੂੰ
ਸਿਰਫ ਦੇਖਣਾ ਨਹੀਂ, ਉਹਦੀ ਪ੍ਰਸ਼ੰਸਾ ਕਰਨੀ ਤੇ ਉਹਨੂੰ ਵਰਕਰ ਨੂੰ ਅੱਗੇ ਲੈ ਕੇ ਜਾਣਾ, ਇਹ ਬੀਜੇਪੀ ਬਹੁਤ ਚੰਗੀ ਤਰ੍ਹਾਂ ਜਾਣਦੀ ਹੈ। ਮੈਂ ਪਿਛਲੇ ਸਾਲ ਸਵਾ ਸਾਲ ਤੋਂ ਬਹੁਤ ਮਿਹਨਤ ਕੀਤੀ, ਉਹਦੇ ਰਿਜ਼ਲਟ ਵੀ ਚੰਗੇ ਆਏ। ਬਲਾਚੌਰ ਦੇ ਅੰਦਰ ਪਾਰਲੀਮੈਂਟ ਦੇ ਇਲੈਕਸ਼ਨ 'ਚ ਬਹੁਤ ਵਧੀਆ ਰਿਜ਼ਲਟ ਆਏ, ਨਵਾਂ ਸ਼ਹਿਰ 'ਚ ਵੀ ਅਸੀਂ ਚੰਗਾ ਉੱਥੇ ਕੀਤਾ। ਤੇ ਮੈਂ ਸਮਝਦਾ ਕਿ ਜਿਹੜੀ ਇਹ ਵੱਡੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ, ਕਿਉਂਕਿ 2027 ਦੇ ਇਲੈਕਸ਼ਨ ਬੜੇ ਨੇੜੇ ਆ ਗਏ, ਮੈਂ ਸਾਰਿਆਂ ਨੂੰ ਨਾਲ ਲੈ ਕੇ, ਸਾਡੀ ਸੀਨੀਅਰ ਲੀਡਰਸ਼ਿਪ ਜਿਹੜੀ ਹੈ, ਜੇ ਕੋਈ ਨਹੀਂ ਵੀ ਆਇਆ ਉਹਨਾਂ ਕੋਲ ਜਾਵਾਂਗੇ, ਉਹਨਾਂ ਨੂੰ ਨਾਲ ਲਵਾਂਗੇ, ਕਿਉਂਕਿ ਕਿਸੇ ਵਿਅਕਤੀ ਵਿਸ਼ੇਸ਼ ਨਾਲ ਨਾਰਾਜ਼ਗੀ ਹੋਰ ਚੀਜ਼ ਹੈ, ਪਾਰਟੀ ਨਾਲ ਕਿਸੇ ਦੀ ਕੋਈ ਨਾਰਾਜ਼ਗੀ ਨਹੀਂ ਹੈ। ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ ਤੇ ਇੱਕ ਚੰਗਾ ਰਿਜ਼ਲਟ 2027 ਚ ਲੈ ਕੇ ਆਉਣ ਵਾਸਤੇ ਚੰਗੀ ਟੀਮ ਦੇ ਨਾਲ ਮਿਹਨਤ ਕਰਕੇ ਅੱਗੇ ਲੈ ਕੇ ਜਾਵਾਂਗੇ।
ਲੱਕੀ, ਤੁਸੀਂ ਕਮੀਆਂ ਦੀ ਗੱਲ ਕੀਤੀ ਹੈ ਕਿ ਪਿਛਲੇ ਟਰਮ ਦੇ ਵਿੱਚ ਜੇ ਮੇਰੇ ਕੋਲ ਕੋਈ ਕਮੀਆਂ ਰਹਿ ਗਈਆਂ।
ਕਮੀ ਮੈਨੂੰ ਕੁਝ ਟਾਈਮ ਦੀ ਰਹੀ, ਕਿਉਂਕਿ ਬਹੁਤ ਘੱਟ ਟਾਈਮ ਸੀ। ਉਹਦੇ 'ਚ ਅਸੀਂ ਬਲਾਚੌਰ 'ਚ ਤਾਂ ਮਿਹਨਤ ਕਰਕੇ ਅਸੀਂ ਬੜਾ ਵਧੀਆ ਰਿਜ਼ਲਟ ਰਿਹਾ ਸਾਡਾ। ਨਵਾਂ ਸ਼ਹਿਰ ਬੰਗਿਆਂ ਦੇ ਵਿੱਚ ਸਮਾਂ ਘੱਟ ਹੋਣ ਕਰਕੇ ਉੱਥੇ ਆਉਣਾ ਜਾਣਾ ਵੀ ਘੱਟ ਰਿਹਾ ਤੇ ਹੁਣ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਬੰਗਾ ਔਰ ਨਵਾਂ ਸ਼ਹਿਰ ਨੂੰ ਵੀ ਬਲਾਚੌਰ ਦੇ ਬਰਾਬਰ ਲਿਆ ਕੇ ਤੇ ਪੰਜਾਬ ਦੇ ਵਿੱਚ ਜਦੋਂ 2027 ਦੀ ਸਰਕਾਰ ਬਣੂਗੀ ਤੇ ਸਾਡੇ ਤਿੰਨ ਹਲਕਿਆਂ ਲਈ ਇੱਕ ਵੱਡਾ ਯੋਗਦਾਨ ਹੋਊ।
ਮੈਡਮ, ਕੀ ਕਹੋਗੇ?
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।